ਆ ਗੋਦੀ ਮੀਡੀਆ ਦਾ ਸਹੀ ਖਬਰ ਨਹੀਂ ਦਿੰਦਾ। ਧਰਨੇ ਵਾਲਾ ਦਾ ਪਤਾ ਨਹੀਂ ਕੀ ਬਣਿਆ ਹੋਊਗਾ, ਮੰਨ ਗਿਆ ਕਿ ਨਹੀਂ ਮੰਨਿਆ ਹੋਣਾ।
ਉਹ ਕੀ ਹਾਲ ਆ ਸ਼ੇਰਾ?
ਓ ਤਾਇਆ ਤੁਰਿਆ ਆਉਂਦਾ। ਵਧੀਆ ਜੀ, ਆਪਣੇ ਸੁਣਾਓ ਕਿਵੇਂ ਹੋ?
ਠੀਕ ਆ ਠੀਕ ਆ, ਵਧੀਆ। ਤੂੰ ਸੁਣਾ, ਠੀਕ ਆ? ਚੱਲੀ ਜਾਂਦੇ ਆ ਕੰਮ ਧੰਦੇ?
ਹਾਂਜੀ ਵਧੀਆ ਜੀ। ਤੁਸੀਂ DILLI ਗਏ ਸੀਗੇ, ਕੀ ਬਣਿਆ ਧਰਨੇ ਦਾ?
ਉਹ ਆ ਜਾ, ਤੈਨੂੰ ਦੱਸਦੇ ਆ, ਬਹਿਨੇ ਆ ਦਸ ਮਿੰਟ। ਹੋਰ ਸੁਣਾ, ਠੀਕ ਰਹੇ ਤੁਸੀਂ? ਚੱਲੀ ਜਾਂਦੇ ਆ ਕੰਮ ਧੰਦੇ?
ਹਾਂਜੀ ਵਧੀਆ ਜੀ ਵਧੀਆ। ਹੁਣ ਸੁਣਾ ਤਾਇਆ DILLI ਦੇ ਧਰਨੇ ਵਾਲੀ ਗੱਲ।
ਮੈਂ ਖਾਲ ਖੂਲ ਵੀ ਘੜਨਾ ਸੀ, ਮੈਨੂੰ ਵੀ ਦਿਨ ਕਾਫੀ ਹੋ ਗਏ। ਉਹ ਸ਼ੇਰਾ, DILLI ਨੇ ਕੀ ਕਹਿਣਾ ਸੀ? ਨਾ ਤਾਂ ਸ਼ੇਰਾ ਉਹ ਹਾਂ ਕਰਦੀ ਐ ਤੇ ਨਾ ਨਾ ਕਰਦੀ ਐ। ਆ ਵੇਖ ਲੈ ਸ਼ੇਰਾ, ਪੁਰਾਣੇ ਬਾਬੇ ਦੱਸਦੇ ਹੁੰਦੇ ਸੀ ਵੀ ਪਹਿਲਾਂ ਨਾ ਪੰਜ ਪੰਜ ਦਿਨ ਬਰਾਤਾਂ ਰਹਿੰਦੀਆਂ ਹੁੰਦੀਆਂ ਸੀ, ਤੇ ਹੁਣ ਪੰਜਾਬ ਨੂੰ ਵੀ ਮਹੀਨਾ ਹੋ ਗਿਆ ਗਏ ਨੂੰ, ਤੇ ਪੰਜਾਬ ਤਾਂ ਪ੍ਰਾਹੁਣਾ ਬਣਿਆ ਬੈਠਾ ਤੇ ਹਰਿਆਣਾ ਸਰਵਾਲਾ ਬਣਿਆ ਬੈਠਾ। ਤੇ ਆਹ MODI ਮੇਰਾ ਪਤਿਉਰਾ ਹਜੇ ਪੱਲਾ ਹੀ ਨਹੀਂ ਫੜਾਉਂਦਾ ਹੈਂ। ਇੱਧਰੋਂ ਜੰਨ ਵਾਲੀਆਂ ਟਰਾਲੀਆਂ ਤੁਰੀਆਂ ਹੀ ਆਉਂਦੀਆਂ, ਮੇਰੇ ਵਰਗੇ ਵੀ ਨਾ ਬਦਾਮ ਖਾ ਖਾ ਕੇ, ਕਾਜੂ ਬਦਾਮ, ਹੰਭ ਗਏ ਹੰਭ।
ਉਹ ਤਾਇਆ, ਉਹ ਕੰਗਣਾ ਦਾ ਕੀ ਬਣਿਆ?
ਓਏ ਕੰਗਣਾ ਵਰਗੀਆਂ ਸਾਲੀਆਂ ਵੀ ਸਿੱਠਣੀਆਂ ਦੇ ਦੇ ਹੰਭ ਗਈਆਂ। ਤੇ ਇੱਧਰੋਂ ਸਾਡੇ ਪੰਜਾਬ ਦੇ, ਹਰਿਆਣੇ ਦੇ ਜਿੰਨੇ ਗਾਇਕ ਸੀ ਨਾ, ਖਾੜੇ ਲਾ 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 ਰੰਗ ਬੰਨੀ ਜਾਂਦੇ ਆ।
ਹਾਂ, ਹਰਿਆਣੇ ਦੇ। ਹਾਂਜੀ। ਹਾਂ। ਉਹ ਤਾਇਆ, ਪੰਜਾਬ ਦਾ ਭਾਜਪਾ ਵਾਲਾ ਗਰੇਵਾਲ ਹੈ ਨਾ, ਕਰਾ ਕਰਾ ਕੇ ਕੁੱਤੇ ਖਾਣੀ ਪਾਟਣ ਦੇ ਆਇਆ ਪਿਆ। ਨਾ ਤਾਇਆ, ਤੇਰੇ ਹਿਸਾਬ ਨਾਲ ਡੋਲੀ ਨਾ ਤੁਰਨ ਦਾ ਕੀ ਕਾਰਨ ਹੈ?
ਉਹ ਕਾਰਨ ਸ਼ੇਰਾ ਇਹ ਆ ਵੀ ਪਹਿਲੀ ਗੱਲ, ਜਿਨ੍ਹਾਂ ਨੇ ਰਿਸ਼ਤਾ ਕਰਾਇਆ ਸੀ ਨਾ,
ਹਾਂ।
ਉਹ ਤਾਂ ਕੜਾਹੀ ਚੜ੍ਹਨ ਤੋਂ ਪਹਿਲਾਂ ਹੀ ਕੁੜੀ ਵਾਲਿਆਂ ਨਾਲ ਨਾ ਲੜ ਕੇ ਅੱਡ ਹੋ ਗਏ।
ਹਾਂ। ਅੱਛਾ।
ਕਹਿੰਦੇ ਵੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਮੁੰਡੇ ਨਾਲ ਸਿੱਧੀ ਗੱਲ ਕਰ ਲਓ।
ਹਾਂ। ਹਾਂ।
ਠੀਕ ਹੈ, ਵੀ ਸਾਡੀ ਕੋਈ ਜ਼ਿੰਮੇਵਾਰੀ, ਮੁੰਡੇ ਨਾਲ ਕਰੋ ਸਿੱਧੀ ਗੱਲ।
ਹਾਂ।
ਉਹ ਤਾਂ ਪਹਿਲਾਂ ਹੀ ਟੱਪ ਗਏ।
ਅੱਛਾ।
ਤੇ ਦੂਜਾ ਕਾਰਨ ਆ ਜਿਹੜੇ ਬਰਾਤੀ ਸੱਜਣ ਜਿਹੜੇ ਸਾਡੇ ਗਏ ਸੀ ਪੰਜਾਬ ਤੋਂ, ਹਰਿਆਣੇ ਤੋਂ, ਇਹਨਾਂ ਨੇ ਉਹ ਬੈਰੀਕੇਡ ਜੇ ਲਾਏ ਸੀ ਜਿਹੜੇ, ਉਹ ਲੇਡਿਆਂ ਵਾਂਗੂ ਚੱਕ ਚੱਕ ਖਿਲਾਰਤੇ।
ਹੂੰ ਹੂੰ। ਹਾਂ। ਹੂੰ ਹੂੰ।
ਠੀਕ ਹੈ, ਤੇ ਉਹ ਪਾਣੀ ਵਾਲੀਆਂ ਤੂਤੀਆਂ ਜੀਆਂ ਉਹ ਵੀ ਬੰਦ ਕਰਤੀਆਂ।
ਹਾਂ। ਹਾਂ।
ਹੁਣ ਮੇਰੇ ਹਿਸਾਬ ਦੇ ਨਾਲ ਤਾਂ ਇਹੀ ਹੈ ਵੀ ਮਾਸੜ ਨੂੰ ਇਸੇ ਗੱਲ ਦਾ ਹੀ ਡਰ ਹੈ ਵੀ ਇਹ ਤਾਂ ਬਾਹਲੇ ਕੱਬੇ ਬੰਦੇ ਆ, ਇਸੇ ਕਰਕੇ ਨਾ ਹੁਣ ਉਹ ਡੋਲੀ ਤੋਰਨ ਤੋਂ ਡਰਦਾ। ਤੇ ਗਰਾਰੀ ਵੀ ਇੱਥੇ ਅੜੀ ਪਈ ਆ ਅੱਗੇ ਬਿਨਾਂ ਕੁੜੀ ਤੋਂ ਪ੍ਰਾਹੁਣਾ ਕਿਵੇਂ ਜਾਊ ਮੋਦਗਾ, ਮੰਗ ਆਪਣੀ ਪੰਜਾਬ ਤਾਂ
ਵਿਆਹੂ ਮੋਦੀਆ।
ਹਾਂ ਵੇ ਮੰਗ ਆਪਣੀ ਪੰਜਾਬ ਤਾਂ ਵਿਆਹੂ ਮੋਦੀਆ, ਬਿਨਾਂ ਕੁੜੀ ਤੋਂ ਪ੍ਰਾਹੁਣਾ ਕਿਵੇਂ ਜਾਊ ਮੋਦੀਆ।
ਤਾਂ ਵਿਆਹੂ ਮੋਦੀਆ, ਤਾਂ ਪਰੌਣਾ ਕਿਵੇਂ ਜਾਊ ਮੋਦੀਆ।
ਚੰਗਾ ਫਿਰ ਮੈਂ ਚੱਲਦਾ।
ਹਾਂਜੀ।
ਠੀਕ, ਹੋਰ ਚੰਗਾ।
ਚੰਗਾ ਤਾਇਆ, ਮੈਂ ਵੀ ਚੱਲਿਆ ਕੰਮ ਤੇ ਫਿਰ।